ਤੁਸੀਂ ਦੇਖ ਰਹੇ ਨਿਊਜ਼ ਟਾਈਮ ਪਾਤੜਾ ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ ਵਿਧਾਨ ਸਭਾ ਚੋਣਾਂ 2027 ਦਾ ਜਿਹੜਾ ਵਿਗਲ ਉਹ ਹਲਕਾ ਛਤਰਾਣਾ ਦੇ ਵਿੱਚ ਵੱਜ ਚੁੱਕਿਆ ਤੇ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੀ ਸਿਆਸਤ ਆ ਉਹ ਭਖ ਦੀ ਨਜ਼ਰ ਆ ਰਹੀ ਆ ਬੀਤੇ ਕਈ ਦਿਨਾਂ ਤੋਂ ਲੈ ਕੇ ਜਿਹੜਾ ਹਲਕਾ ਛਤਰਾਣਾ ਦੇ ਵਿੱਚ ਸਿਆਸੀ ਸਰਗਰਮੀਆਂ ਉਹ ਤੇਜ਼ ਹੋ ਚੁੱਕੀਆਂ ਸੀ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀਗਾ ਉਸ ਤਹਿਤ ਹਲਕਾ ਸ਼ੁਤਰਾਣਾ ਦੇ ਵਿੱਚ ਸਰਦਾਰ ਕਰਨ ਸਿੰਘ ਡੀਟੀਓ ਵੱਲੋਂ ਆ ਜਿਹੜਾ ਆਪਣੇ ਸਮਰਥਕਾਂ ਸਮੇਤ ਵੱਡੀ ਗਿਣਤੀ ਦੇ ਵਿੱਚ ਪਾਤੜਾਂ ਪਹੁੰਚ ਕੇ ਇੱਥੇ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਨਤਬਸਤਕ ਹੋਇਆ ਤੇ ਇੱਥੇ ਜਿਹੜੀ ਹੁਣ ਭਰਤੀ ਜਿਹੜੀ ਮੁਹਿੰਮ ਆ ਉਹਦੀ ਸ਼ੁਰੂਆਤ ਕੀਤੀ ਗਈ ਆ ਇਸ ਇਹ ਸਾਰਾ ਹੀ ਸ੍ਰੀ ਅਕਾਲ ਸਖਬ ਸਾਹਿਬ ਦੀ ਜਿਹੜੀ ਆਪਣੀ ਸਰਵਚਤਾ ਹੈ ਉਹਨੂੰ ਕਾਇਮ ਰੱਖਣ ਲਈ ਸਾਰੇ ਪੰਜਾਬੀਆਂ ਨੂੰ ਸੁਨੇਹਾ ਲੈ ਕੇ ਆਏ ਆਂ ਔਰ ਨਾਲ ਹੀ ਜਿਹੜੀ ਪੰਜਾਬੀਆਂ ਦਾ ਆਪਸੀ ਭਾਈਚਾਰਾ ਹੈ ਇਹਨੂੰ ਜੋੜਨ ਆਏ ਆਂ ਤੇ ਅਕਾਲੀ ਦਲ ਦੀ ਪੁਨਰ ਸੰਜੀਵੀ ਜਿਹੜੀ ਹੈਗੀ ਹੈ ਉਸ ਮੈਮ ਨੂੰ ਹਲਾਰਾ ਦੇਣ ਲਈ ਆਏ ਆਂ ਤੇ ਬਾਕੀ ਆਹਾਂ ਹੀ ਹਾਂ ਜੀ ਪਰ ਇਹਨਾਂ ਤੋਂ ਆ ਗਿਆ ਵਰਕਰਾਂ ਦੇ ਵਿੱਚ ਜੀ ਇਹ ਤਾਂ ਤੁਸੀਂ ਦੇਖੋਗੇ ਜੀ ਮੈਨੂੰ ਤਾਂ ਪਿੱਛੇ ਨੂੰ ਤਾਂ ਪਤਾ ਨਹੀਂ ਲੱਗਦਾ ਤੁਸੀਂ ਦੱਸੋ ਨਹੀਂ ਤਿਆਰੀਆਂ ਕਰਦੇ ਆ ਭਰ ਤੋਂ ਲੱਗੇ ਭਰ ਤੋਂ ਲੱਗੇ ਤਿਆਰੀਆਂ ਤੋਂ ਨਹੀਂ ਤਿਆਰੀ ਦਾ ਕੋਈ ਨਹੀਂ ਬੇਨਤੀਆਂ ਹੀ ਦਿੱਤੀਆਂ ਨੇ ਜੀ ਤਿਆਰੀ ਵਾਲੀ ਤਾਂ ਕੋਈ ਗੱਲ ਨਹੀਂ ਹੈ ਜਦ ਤਿਆਰੀ ਕਰਾਂਗੇ ਤਾਂ ਫੇਰ ਤਾਂ ਪਤਾ ਹੀ ਹੈ ਕਿੱਡੀਆਂ-ਕਿੱਡੀਆਂ ਰੈਲੀਆਂ ਪੂਰੇ ਦੀ ਸੰਗਤ ਕਿੱਡੀ-ਕਿੱਡੀ ਆਸ਼ੀਰਵਾਦ ਦਿੰਦੀ ਹੈ ਕੋਈ ਕਿਹੜਾ ਜਾਣੇ ਸੰਗਤਾਂ ਨੂੰ ਸੰਗਤਾਂ ਨੂੰ ਇਹੀ ਕਹਿੰਦੇ ਆ ਚਾਹੁੰਦੇ ਆ ਵੀ ਜਿਹੜਾ ਅਕਾਲ ਤਖਤ ਸਾਹਿਬ ਦੀ ਸਰਬੋੱਚਤਾ ਹੈ ਔਰ ਜਿਹੜਾ ਪੰਜਾਬ ਤੇ ਪੰਜਾਬੀਆਂ ਦਾ ਆਪਣਾ ਆਪਸੀ ਭਾਈਚਾਰਾ ਹੈ ਇਹਨੂੰ ਹਲਾੜਾ ਦਈਏ ਤੇ ਅਕਾਲੀ ਦਲ ਦੀ ਜਿਹੜੀ ਇੱਕੋ ਇੱਕ ਖੇਤਰੀ ਪਾਰਟੀ ਹੈ ਉਹਨੂੰ ਆਪਾਂ ਉਹਨੂੰ ਪੁਨਰ ਸੰਜੀਵ ਕਰੀਏ ਇਹੀ ਨਾਰਾ ਹੈ ਜੀ ਸਭਾ ਜਿੰਦਾਬਾਦ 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 ਜ Thank you. Thank you. Thank you. Thank you. すごい。 ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਬੈਠੇ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਕਿ ਪਹਿਲਾਂ ਆਪਣੇ ਸਟੇਜ ਸਕੱਤਰ ਸਾਹਿਬ ਨੇ ਭੂਮਿਕਾ ਤਾਂ ਬੰਦ ਦਿੱਤੀ ਹੈ ਤੇ ਮੈਂ ਕਿਉਂਕਿ ਗਰਮੀ ਦਾ ਟਾਈਮ ਹੈ ਦੋ ਟਾਈ ਕਾਂਟੇ ਤੋਂ ਤੁਸੀਂ ਸਾਰੇ ਲਗਾਤਾਰ ਜਿਹੜੇ ਨੇ ਨਾਲ ਚੱਲ ਰਹੇ ਹੋ ਜਾਂ ਇੰਤਜ਼ਾਰ ਕਰ ਰਹੇ ਹੋ ਇਸ ਕਰਕੇ ਮੈਂ ਬਹੁਤ ਸੰਖੇਪ ਸ਼ਬਦਾਂ ਦੇ ਵਿੱਚ ਹੀ ਆਪਣੀਆਂ ਬੇਨਤੀਆਂ ਤੇ ਤੁਹਾਡਾ ਧੰਨਵਾਦ ਕਰ ਦੇਣਾ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਤੋਂ ਅਕਾਲ ਤਖਤ ਸਾਹਿਬ ਦੀ ਸਰਵਚਤਾ ਦੀ ਤੋਂ ਸ਼ੁਰੂ ਹੋਈ ਆ ਸਾਰੀ ਗੱਲ ਅਕਾਲ ਤਖਤ ਇੱਕ ਐਸਾ ਤਖਤ ਹੈ ਜਿਸ ਨੂੰ ਕਦੇ ਕਾਲ ਨਹੀਂ ਆ ਸਕਦਾ ਅਕਾਲ ਆਪਾਂ ਸਾਰੇ ਕਾਲ ਬਸਾਂ ਕਿਸੇ ਨੇ 70 ਸਾਲ ਜਿਉਣਾ ਹੈ ਕਿਸੇ ਨੇ 100 ਸਾਲ ਜਿਉਣਾ ਹੈ ਕਿਸੇ ਨੇ ਈਵਨ ਧਰਤੀ ਦਾ ਵੀ ਇੱਕ ਆਪਣਾ ਸਮਾਂ ਹੈ ਪਰ ਅਕਾਲ ਤਖਤ ਸਾਬ ਟਾਈਮਲੈਸ ਹੈ ਉਸ ਦਾ ਕੋਈ ਸਮਾਂ ਨਹੀਂ ਹੈ 1606 ਈਸਵੀ ਚ ਜਦ ਇਹਦੀ ਸਥਾਪਨਾ ਕੀਤੀ ਸੀ ਛੇਵੇਂ ਪਾਤਸ਼ਾਹ ਨੇ ਉਦੋਂ 1632 ਉਹ ਆਪ ਤਾਂ ਕਰਤਾਰਪੁਰ ਸਾਹਿਬ ਤੇ ਉਧਰ ਚਲੇ ਗਏ ਸੀ ਤੇ ਇੱਥੇ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਵੱਡੇ ਭਾਈ ਸੀਗੇ ਪ੍ਰਿਥੀ ਚੰਦ ਜੀ ਉਹਨਾਂ ਨੇ 53 ਸਾਲ ਇਸ ਦੇ ਉੱਪਰ ਕਬਜ਼ਾ ਕਰਕੇ ਰੱਖਿਆ 1699 ਵਿੱਚ ਜਦ ਖਾਲਸਾ ਪੰਥ ਦੀ ਸਿਰਜਣਾ ਹੋਈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਤੇ ਭਾਈ ਦੀਪ ਸਿੰਘ ਨੂੰ ਇਹ ਆਦੇਸ਼ ਦਿੱਤਾ ਵੀ ਤੁਸੀਂ ਅਨੰਦਪੁਰ ਸਾਹਿਬ ਤੋਂ ਜਾ ਕੇ ਇਹਨਾਂ ਤੋਂ ਇਹਨਾਂ ਦਾ ਕਬਜ਼ਾ ਛਡਾਓ ਹੁਣ ਜਿੱਥੇ ਤੱਕ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਦੀ ਗੱਲ ਹੈ ਇਹ ਤਾਂ ਜਾਦਾ ਆਪਣੇ ਸਿਰਾਂ ਦੇ ਮੁੱਲ ਪੈਂਦੇ ਸੀ ਜਦ ਆਪਾਂ ਜਿਹਨੂੰ ਕਹਿੰਦੇ ਨੇ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਭਗੌੜੇ ਸੀ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਜਾ ਕੇ ਉੱਥੋਂ ਸ਼ਕਤੀ ਲੈ ਕੇ ਆਂਦੇ ਸੀ ਔਰ ਪੁਰਾਣੇ ਜ਼ਮਾਨਿਆਂ 'ਚ ਚਾਹੇ ਅਸੀਂ ਦਰਖਤਾਂ ਦੇ ਛਿੰਲੜ ਖਾ ਕੇ ਗੁਜ਼ਾਰਾ ਕਰ ਲੈਂਦੇ ਸੀ ਪਰ ਜਦ ਵੀ ਸਾਨੂੰ ਮੌਕਾ ਮਿਲਦਾ ਸੀ ਅਸੀਂ ਆਪਾਂ ਉੱਥੋਂ ਤਾਕਤ ਪ੍ਰਾਪਤ ਕਰਦੇ ਸੀ ਹੁਣ ਜਿਹੜਾ ਸਮਾਂ ਤੁਸੀਂ ਥੋੜਾ ਜਿਆਦਾ ਯਾਦ ਕਰਕੇ ਦੇਖੋ 2114 ਦੇਖੋ 2112 ਦੇਖੋ ਸਾਰੇ ਪੰਜਾਬ 'ਚ ਦੇਖੋ ਜਿਹੜੇ ਮੇਨ ਮੇਨ ਬੰਦੇ ਸੀਗੇ ਉਹ ਸਾਰੇ ਹੀ ਗੁਰੂ ਦੇ ਲੜ ਲਾ ਗਏ ਹੁਣ ਤਾਂ ਇੱਕ ਤਰ੍ਹਾਂ ਦਾ ਗੁਰਮਖ ਦਾ ਗੁਰਮਖ ਇੱਕ ਪਾਸੇ ਰਹਿ ਗਏ ਤੇ ਮਨਮੁਖ ਇੱਕ ਪਾਸੇ ਰਹਿ ਗਏ ਤੁਸੀਂ ਜਿੰਨੇ ਵੀ ਚੱਲ ਕੇ ਆਏ ਹੋ ਤੁਸੀਂ ਜਿੰਨੇ ਵੀ ਚੱਲ ਕੇ ਆਏ ਹੋ ਇਹ ਸਾਰੇ ਤੁਸੀਂ ਗੁਰੂ ਵਾਲਿਓ ਤਾਂ ਤੁਸੀਂ ਆਕੇ ਕਿਉਂਕਿ ਅੱਜ ਕੱਲ ਸਮਾਂ ਕਿਸੇ ਦੇ ਕੋਲ ਨਹੀਂ ਹੈ ਹਰ ਬੰਦਾ ਦਾ ਸਮਾਂ ਬਹੁਤ ਕੀਮਤੀ ਹੈ ਤੁਸੀਂ ਜੋ ਇੰਨਾ ਸਮਾਂ ਕੱਢ ਕੇ ਇੰਨਾ ਸਾਨੂੰ ਪਿਆਰ ਦਿੱਤਾ ਤੇ ਤੁਸੀਂ ਗੁਰੂ ਨਾਲ ਖੜੇ ਹੋ ਤੁਸੀਂ ਅਕਾਲ ਤਖਤ ਸਾਹਿਬ ਨਾਲ ਖੜੇ ਹੋ ਦੂਸਰੀ ਅਕਾਲ ਆਪਣੇ ਸ਼ਰੋਮਣੀ ਅਕਾਲੀ ਦਲ ਦੀ ਮੁਰਸਰ ਜੀਤੀ ਦੀ ਗੱਲ ਹੁੰਦੀ ਹੈ ਆ ਅਸੀਂ ਬਿੱਲੇ ਵੀ ਲੈ ਕੇ ਆਏ ਸੀ ਸਾਰਿਆਂ ਨੂੰ ਕਈਆਂ ਨੂੰ ਲਾਏ ਵੀ ਨਹੀਂ ਹੁਣ ਆਪਾਂ ਮੁਰ ਸਰਜੀਤੀ ਤੇ ਜਾਈਏ ਕੋਈ ਬੰਦਾ ਹੋਵੇ ਉਹ 2 200 ਮੀਟਰ ਦਾ 400 ਮੀਟਰ ਦਾ ਸਪ੍ਰਿੰਟਰ ਹੋਵੇ ਔਰ ਮੁੜ ਕੇ ਥੋੜੀ ਦੇਰ ਬਾਅਦ ਉਹ ਮੰਜੇ ਤੇ ਪੈ ਜਾਵੇ ਜੇ ਸਾਡੇ ਕਪੂਰ ਚੰਦ ਜੀ ਆਰਗੇ ਜਾਂ ਹੋਰ ਸਾਡੇ ਖਿੰਡਾ ਜੀ ਆਰਗੇ ਕਹਿਣ ਬਈ ਜਾਓ ਯਾਰ ਇਹਨੂੰ ਡਾਕਟਰ ਤੋਂ ਦਵਾਈ ਲੈ ਆਓ ਇਹਨੂੰ ਡਾਕਟਰ ਤੋਂ ਦਵਾਈ ਦੋ ਇਹ ਤਾਂ ਇੰਨਾ ਵਧੀਆ ਐਥਲੀਟ ਸੀ ਇਹ ਐਨਾ ਬੰਦਾ ਪੱਜਦਾ ਸੀ ਜਾ ਲਿਆਓ ਇਹਨੂੰ ਕਿਤੇ ਦੇਖੋ ਕੀ ਪ੍ਰੋਬਲਮ ਆ ਗਈ ਇਹਨੂੰ ਇਹ ਕਿਉਂ ਇਹ ਹੁਣ ਜਿਹੜਾ ਹੈਗਾ ਮੰਜੇ ਤੇ ਪੈ ਗਿਆ ਤਾਂ ਜਿਹੜੇ ਆਲੇ-ਦਾਲੇ ਦੇ ਨੇ ਉਹ ਕਹਿਣ ਵੀ ਇਹਨੂੰ ਜੇ ਤੁਸੀਂ ਹਸਪਤਾਲ ਲਿਜਾਉਂਗੇ ਇਹਦੇ ਤਾਂ ਮੈਨੂੰ ਲੱਗਦਾ ਜ਼ਹਿਰ ਦਾ ਟੀਕਾ ਲਾਉਂਗੇ ਬਈ ਇਹ ਤਾਂ ਗਦਾਰੀ ਜਿਹੜਾ ਮੈਂ ਵੀ ਇਹ ਤਾਂ ਗਦਾਰੀ ਕਰੂਗਾ ਇਹ ਤਾਂ ਇਹਦਾ ਦੁੱਖ ਦੁੱਖ ਦੇਖਦਾ ਹੈ ਖਾਲਸਾ ਜੀ ਤੁਸੀਂ ਲੋਕਾਂ ਨੇ ਪੰਜ ਯਾਦ ਕਰੋ 212 ਚ ਪੰਜ ਹਫ਼ਤਿਆਂ ਦੇ ਵਿੱਚ ਬੀਬੀ ਵਿਨਿੰਦਰ ਕੌਰ ਲੂੰਬਾ ਨੂੰ ਐਮਐਲਏ ਬਣਾਇਆ ਉਹ ਸਿਰਫ ਇੱਕ ਨਾਮ ਨਾਲ ਜਾਣਦੀ ਸੀ ਸਿਰਫ ਵੀ ਉਹ ਕਾਮ ਸਵਾਰਗੀ ਕਾਮਰੇਡ ਬਲਦੇਸ਼ ਸਿੰਘ ਲੂੰਬਾ ਦੀ ਬੇਟੀ ਹੈ ਦੂਸਰਾ ਉਹਦੇ ਕੋਲ ਭਾਜਪਾ ਦੇ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਦਾ ਉਹਦੇ ਕੋਲ ਟਿਕਟ ਸੀ ਫੇਰ ਵੀ ਉਹ ਤੁਸੀਂ ਐਮਐਲਏ ਬਣਾਇਆ ਉਹਨੂੰ ਕਿੰਨੀ ਵੋਟ ਪਈ 49800 ਵੋਟ ਪਈ ਸੀ ਉਹਨੂੰ 17 ਚ ਸ਼ਰੋਮਣੇ ਇਕਾਲੀ ਦਲ ਦੀ ਵੋਟ ਕੱਟ ਕੇ 40000 ਰਹਿ ਗਈ ਆ ਬਾਈ ਚ ਨੇਰੀ ਬਗੀ ਤੁਸੀਂ ਫੇਰ ਵੀ 31000 32000 ਵੋਟ ਬੀਬੀ ਨੂੰ ਪਾਈ ਆ ਹੁਣ ਪਾਰਲੀਮੈਂਟ ਹੋਈ ਆ ਉਦੋਂ ਤਾਂ ਸਾਰੇ ਇਕੱਠੇ ਹੀ ਸੀ ਤੇ ਹੁਣ ਮੈਨੂੰ ਪਤਾ ਨਹੀਂ ਕਿੰਨੀ ਪਈ ਆ 14000 ਜੀ ਇਹ ਉਹੀ ਜੀ ਉਹ ਗੱਲ ਆ ਬਈ ਬੰਦਾ ਚੰਗਾ ਦਿਰਾਕ ਹੋਵੇ ਤੇ ਥੋੜੇ ਹੀ ਸਮੇਂ ਚ ਉਹ ਜਾ ਕੇ ਮੰਜੇ ਤੇ ਪੈ ਜਾਵੇ ਜੇ ਉਹਨੂੰ ਕੋਈ ਕਹੇ ਸਿਕੰਦਰ ਬਰਾਸਰ ਗਾਤਾਂ ਜਾਂ ਸਾਡੇ ਗਲੌਦੀ ਸਾਹਿਬ ਵਰਗੇ ਵੀ ਆਓ ਯਾਰ ਤੈਨੂੰ ਦਵਾਈ ਦਵਾ ਲਈਏ ਤੂੰ ਤਾਂ ਇੰਨਾ ਵਧੀਆ ਇੰਨਾ ਤਾਕਤਵਰ ਦਰਾਕ ਸੀ ਤੈਨੂੰ ਕੀ ਹੋ ਗਿਆ ਮੰਜੇ ਦੇ ਕਿਉਂ ਪਿਆ ਆਲੇ-ਦਾਲੇ ਲੋਕ ਗੱਲ ਬਣਾਉਣ ਨਾਲ ਵੀ ਹੁਣ ਤਾਂ ਇਹਨੂੰ ਜ਼ਾਹਰ ਦਾ ਟੀਕਾ ਲਾ ਕੇ ਲਿਆਣਗੇ ਇਹ ਮੋਢ ਸਰਜੀਤੀ ਲਹਿਰ ਹੈ ਅਸੀਂ ਤਾਂ ਸਾਰੇ ਜਾ ਕੇ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਉਹਨਾਂ ਨੂੰ ਇਹੀ ਦੱਸਦੇ ਸੀ ਵੀ ਦਿਨ ਪਰ ਦਿਨ ਇਹ ਕੀ ਹੁੰਦਾ ਜਾ ਰਿਹਾ ਹੈ ਵੇ ਆਪਣੀ ਜਿਹੜੀ ਵੋਟ ਬੈਂਕ ਹੈ ਲੋਕ ਆਪਣੇ ਨੂੰ ਪਿੱਠ ਦਿਖਾਣ ਲੱਗੇ ਲੋਕ ਆਪਾਂ ਨੂੰ ਛੱਡ ਕੇ ਜਾਣ ਲੱਗੇ ਇਹਦਾ ਕੋਈ ਆਪਾਂ ਕੋਈ ਆਪਾਂ ਕੋਈ ਇਸ ਦਾ ਕੋਈ ਪਰਚੋਲ ਕਰੀਏ ਕਿਤੇ ਕੋਈ ਮੰਥਨ ਕਰੀਏ ਪਰ ਜੋ ਉਹੀ ਜਿਹੜੀ ਮੈਂ ਗੱਲ ਆ ਵੀ ਜਿਹੜੇ ਗਵਾਂਡੀ ਕਹਿੰਦੇ ਸੀ ਵੀ ਜ਼ਾਹਿਰ ਦਾ ਪਤਾ ਨਹੀਂ ਟੀਕਾ ਐਲਾਨ ਨੂੰ ਕਹਿੰਦੇ ਨੇ ਤਾਂ ਉਸ ਤਰੀਕੇ ਨਾਲ ਕੋਈ ਬੇਬਸ ਕਰਤਾ ਇੱਥੇ ਚੰਦੂ ਮજરા ਸਾਹਿਬ ਆਰਗੇ ਰਖੜਾ ਸਾਹਿਬ ਆਰਗੇ ਔਰ ਚੰਗੇ ਚੰਗੇ ਪਟਿਆਲੇ ਚ ਇਹ ਦੇਖ ਲਓ ਵੀ ਜਿਹੜੇ ਚੰਗੇ ਲੀਡਰ ਨੇ ਉਹ ਸਾਰੇ ਆ ਕੇ ਇਹ ਜੜੀਆਂ ਹੈਗੀ ਆ ਉਹ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਹੋਈ ਕਮੇਟੀ ਦੇ ਉੱਪਰ ਆ ਕੇ ਉਹਦੀ ਜੜੀ ਹੈਗੀ ਆ ਉਹਦੇ ਆਦੇਸ਼ ਦੇ ਉੱਪਰ ਆ ਕੇ ਖੜ ਗਏ ਹੁਣ ਇਹ ਤਾਂ ਮੈਂ ਤੁਹਾਡੀ ਮੁਰਸਰ ਜੀਤੀ ਦੀ ਗੱਲ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਕੋਈ ਵਿਅਕਤੀਗਤ ਜਦਾਦ ਨਹੀਂ ਹੈ ਨਾ ਹੀ ਸ਼੍ਰੋਮਣੀ ਅਕਾਲੀ ਦਲ ਕੋਈ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਤੁਹਾਡੀਆਂ ਰਗਾਂ ਚ ਵਗਦਾ ਹੋਇਆ ਉਹ ਖੂਨ ਹੈ ਜਿਹੜੀ ਤੁਹਾਨੂੰ ਇਹਨੂੰ ਲਹਿਰ ਬਣਾਦੀ ਹੈ ਔਰ ਤੁਹਾਡੀ ਸੋਚ ਚ ਰਲਿਆ ਹੋਇਆ ਹੈ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਤੇ ਮੈਂ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੂੰ ਵੀ ਇਹ ਮਾਫੀ ਮੰਗਦਾ ਠੋਡੇ ਤੋਂ ਵੀ ਅਸੀਂ ਕੋਈ ਰਾਜਨੀਤਿਕ ਗੱਲ ਨਹੀਂ ਕਰਦੇ ਇੱਥੇ ਅਸੀਂ ਜੋ ਆਪਾਂ ਤਿੰਨ ਟਾਈਮ ਅਰਦਾਸ ਕਰਦੇ ਆਂ ਵੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਉਸ ਦੀ ਜਿਹੜੀ ਹੈਗੀ ਆ ਉਹਦੀ ਪੁਨਰ ਸਿਰਜिती ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜੋ ਸਰਬਜਤਾ ਹੈ ਆਪਣੀ ਅਕਾਲ ਤਖਤ ਸਾਹਿਬ ਦੀ ਜਿੱਥੋਂ ਅਸੀਂ ਜੁਗਿਆਂ ਜਗੰਤਰਾਂ ਤੋਂ ਆਪਣੀ ਤਾਕਤ ਲੈ ਕੇ ਆਨੇ ਆ ਉਸ ਦੀ ਇਹ ਹੈ ਔਰ ਤੀਸਰਾ ਇਹ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਹੋਈ ਕਮੇਟੀ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਇਹਦਾ ਨਕਸ਼ਾ ਬੜਾ ਕਲੀਅਰ ਹੈ ਇਹ ਪੰਜਾਬ ਪੰਜਾਬੀਅਤ ਤੇ ਸਿੱਖਾਂ ਦੀ ਤੇ ਪੰਥ ਦੀ ਇਹ ਜਿਹੜਾ ਅਕਾਲ ਤਖਤ ਸਾਹਿਬ ਹੈ ਇਹ ਵੀ ਕਿਸੇ ਇਕੱਲੇ ਦਾ ਨਹੀਂ ਹੈ ਹਰ ਵਰਗ ਦੀ ਜਦ ਉੱਥੇ ਐਨਾ ਜ਼ੁਲਮ ਹੁੰਦਾ ਸੀ ਡਾਕੇ ਮਾਰੇ ਜਾਂਦੇ ਸੀ ਕਤਲੋਗਾਰਤ ਹੁੰਦੀ ਸੀ ਗੁਰੂ ਅਰਜਨ ਦੇਵ ਜੀ ਨੂੰ ਇਸ ਕਰਕੇ ਸਿਰਪ ਛੀਦ ਕਰ ਦਿੱਤਾ ਗਿਆ ਕਿ ਉਹ ਜਿਹੜਾ ਸ਼ਬਦ ਬਦਲਣ ਦਾ ਰੌਲਾ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ਉਹ ਉੱਥੇ ਸਰਬੱਤ ਦਾ ਭਲਾ ਉੱਥੇ ਹੁੰਦਾ ਸੀ ਤੇ ਉੱਥੇ ਸੰਗਤ ਤੇ ਪੰਗਤ ਦਾ ਜਿਹੜਾ ਸੀਗਾ ਉਹ ਸਾਰਾ ਜਿਹੜਾ ਆਪਣਾ ਕਨਸੈਪਟ ਹੁੰਦਾ ਹੈ ਉਹ ਚੱਲ ਰਿਹਾ ਸੀਗਾ ਇਸ ਕਰਕੇ ਉੱਥੇ ਉਹਨਾਂ ਨੇ ਚੋਗਲਾਂ ਨੇ ਆ ਕੇ ਉਹਨਾਂ ਦੀ ਸ਼ਿੱਧੀ ਕਰਾਤੀ ਤੇ ਫੇਰ 6ਵੇਂ ਪਾਸ਼ਾ ਨੇ ਸਾਰੇ ਮਜਲੂਮਾਂ ਲਈ ਸਾਰੇ ਵਰਗਾਂ ਦੇ ਲੜਨ ਲਈ ਇਹ ਜਿਹੜਾ ਹੈ ਇਸ ਬੇਇਨਸਾਫੀ ਦੇ ਖਿਲਾਫ ਚਾਹੇ ਉਹ ਕਿਸੇ ਵੀ ਵਰਗ ਨਾਲ ਹੋ ਰਹੀ ਸੀ ਤਾਂ ਇਕਾਲਤਕ ਸਾਹਿਬ ਦੀ ਸਥਾਪਨਾ ਹੋਈ ਸੀ ਹੁਣ ਤੀਸਰੀ ਗੱਲ ਜਦ ਤੁਸੀਂ ਇੱਥੇ ਐਮਐਲਏ ਸੀ 12 ਤੋਂ 17 ਤੱਕ ਇੱਥੇ 6 ਡਿਮਾਂਡ ਸਿਗੀਆਂ 6ਾਂ ਚੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 5 ਡਿਮਾਂਡਸ ਆਪਣੀਆਂ ਪੂਰੀਆਂ ਹੋ ਗਈਆਂ ਸੀ ਇੱਕ ਮੰਡੀ ਦੀ ਡਿਮਾਂਡ ਰਹਿ ਗਈ ਸੀ ਆਪਾਂ ਸਾਰੇ ਇੱਕ ਸੰਗਠਿਤ ਹੋ ਕੇ ਆਪਾਂ ਇੱਕ ਲਹਿਰ ਬਣਾ ਕੇ ਦੁਬਾਰਾ ਪੰਜਾਬੀਆਂ ਦੀ ਔਰ ਪੰਥ ਦੀ ਇੱਕ ਆਪਾਂ ਆਪਣੀ ਦੁਬਾਰਾ ਸਰਕਾਰ ਬਣਾਈਏ ਜਿਹੜੇ ਆਪਣੇ ਅਧੂਰੇ ਕੰਮ ਨੇ ਚਾਹੇ ਉਹ ਕੋਈ ਮੰਡੀ ਦਾ ਕੰਮ ਹੈ ਚਾਹੇ ਉਹ ਰੇਲਵੇ ਲਾਈਨ ਦਾ ਕੰਮ ਹੈ ਹੋਰ ਜਿਹੜੇ ਵੀ ਆਪਣੇ ਕੰਮ ਨੇ ਇਹਨਾਂ ਨੂੰ ਆਪਾਂ ਪੂਰੇ ਕਰ ਸਕੀਏ ਅਖੀਰ ਦੇ ਵਿੱਚ ਆ ਹਰਿਆਉ ਸਾਹਿਬ ਖੜੇ ਹੋਗੇ ਇਹ ਕਿਉਂ ਹੋਗੇ ਮੈਨੂੰ ਪਤਾ ਲੱਗ ਗਿਆ ਤੇ ਅਖੀਰ 'ਚ ਮੈਂ ਇੱਕ ਹੋਰ ਤੁਹਾਡੇ ਕੋਲੋਂ ਮਾਫ਼ੀ ਮੰਗਣੀ ਐ ਉਹ ਮਾਫ਼ੀ ਇਹ ਐ ਸਿਆਣਿਆਂ ਦੀ ਕਹਾਵਤ ਐ ਵੀ ਜਦ ਤੁਸੀਂ ਬਹੁਤੇ ਖੁਸ਼ ਹੋ ਤਾਂ ਕਿਸੇ ਨਾਲ ਕੋਈ ਵਾਅਦਾ ਨਹੀਂ ਕਰਨਾ ਚਾਹੀਦਾ ਜਦ ਤੁਸੀਂ ਦੁਖੀ ਹੋਵੋ ਤਾਂ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ ਸੀ ਅਸੀਂ ਦੁਖੀ ਅਸੀਂ ਫੈਸਲਾ ਲੈ ਕੇ ਤੁਹਾਡੇ ਕਚਹਿਰੀ ਚੋਂ ਅਸੀਂ ਚਲੇ ਵੀ ਗਏ ਸੀ ਇਸ ਦੀ ਮੈਂ ਹੱਥ ਜੋੜ ਕੇ ਸਾਰੀ ਸਾਧ ਸੰਗਤ ਤੋਂ ਇਸ ਗੱਲ ਦੀ ਮੈਂ ਮਾਫ਼ੀ ਕਰਦਾ ਮੰਗਦਾ ਐ ਤੇ ਦੁਖੀ ਮੰਨ ਦੇ ਨਾਲ ਸਾਡੇ ਕੋਲੋਂ ਇਹ ਫੈਸਲਾ ਲਿਆ ਗਿਆ ਹੁਣ ਅਸੀਂ ਅੱਗੇ ਔਰ ਤੁਹਾਡਾ ਸਾਰਿਆਂ ਦਾ ਜਿਵੇਂ ਇੱਕ ਟੈਲੀਫੋਨ ਤੇ ਜਿਵੇਂ ਤੁਸੀਂ ਸਾਰਿਆਂ ਨੇ ਸਾਥ ਦਿੱਤਾ ਹੈ ਉਹਦੇ ਨਾਲ ਸਾਡਾ ਬਹੁਤ ਹੌਸਲਾ ਵਧਿਆ ਹੈ ਔਰ ਮੈਂ ਅਪੀਲ ਕਰਦਾ ਹਾਂ ਜਿੰਨੇ ਤੁਸੀਂ ਬੈਠੇ ਹੋ ਤੁਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਤੋਂ ਔਰ ਘਰ ਘਰ ਕੋਨੇ ਕੋਨੇ ਚ ਗਲੀ ਗਲੀ ਚ ਕੂਚੇ ਕੂਚੇ ਚ ਮਹੱਲੇ ਚ ਸ਼ਹਿਰ ਚ ਪਿੰਡਾਂ ਦੇ ਵਿੱਚ ਆਪਾਂ ਵੱਧ ਜਾਈਏ ਤੇ ਇਹ ਜਿਹੜੀ ਆਪਣੀ ਮੁਰਸਰਜੀਤੀ ਦੀ ਲਹਿਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਇਹਨੂੰ ਆਪਾਂ ਸਰਜੀਤ ਕਰਕੇ ਇੱਕ ਵਾਰੀ ਫੇਰ ਉਹੀ ਜਿਹੜਾ ਰੰਗਲਾ ਪੰਜਾਬ ਹੈ ਤੇ ਉਹੀ ਜਿਹੜਾ ਤਰੱਕੀ ਕਰਦਾ ਹੋਇਆ ਪੰਜਾਬ ਹੈ ਉਹ ਅੱਗੇ ਨੂੰ ਵੱਧਾ ਹੋਇਆ ਨੰਬਰ ਇੱਕ ਸੂਬਾ ਜਿਹੜਾ ਕਿ ਹੁਣ 17ਵੇਂ ਸਥਾਨ ਤੇ ਹੈ ਪੰਜਾਬ ਦੇ ਸੂਬਿਆਂ ਚੋਂ ਇੱਕ ਨੰਬਰ ਤੋਂ ਹਟ ਕੇ 17ਵੇਂ ਨੰਬਰ ਤੇ ਆਇਆ ਹੋਇਆ ਜਿਹੜਾ ਸੂਬਾ ਹੈ ਇਹਨੂੰ ਦੁਬਾਰਾ ਆਪਾਂ ਪੰਥ ਦੀ ਤੇ ਪੰਜਾਬੀਆਂ ਦੀ ਸਰਕਾਰ ਬਣਾ ਕੇ ਇਸ ਨੂੰ ਆਪਾਂ ਇੱਕ ਵਾਰੀ ਫੇਰ ਪਹਿਲੇ ਨੰਬਰ ਤੇ ਲਿਆਈਏ ਔਰ ਪੰਜਾਬੀਆਂ ਦੀ ਆਪਣਿਆਂ ਦੀ ਆਪਸੀ ਭਾਈਚਾਰੇ ਦੀ ਪੰਥ ਦੀ ਸਾਰਿਆਂ ਦੀ ਚੜ੍ਹਦੀ ਕਲਾ ਹੋਵੇ ਇਹੀ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾ ਅਰਦਾਸ ਜੀਰੋ ਹਾਂਜੀ ਸਿੱਟੇ ਸਾਹਿਬਾ ਜੀ ਹਲਕੇ ਚ ਆਇਓ ਦੁਬਾਰਾ ਕੀ ਸੋਚ ਹੈ ਕੀ ਰਵੀ ਸੁਤਰਾ ਕਾਜ ਹੋਗੇ ਦੇਖੋ ਖੜੇ ਮੇਰੇ ਨੂੰ ਕੋਈ ਗੱਲ ਨਹੀਂ ਜਿਹੜਾ ਹਰਕੇ ਚ ਆਣ ਦੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ ਤੇ ਜਿਹੜਾ ਸਰਵਉੱਚਤਾ ਦੇ ਉੱਪਰ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ ਇਹਨਾਂ ਦੀ ਮਾਣ ਮਰਿਆਦਾ ਨੂੰ ਜਿਵੇਂ ਸਾਰਿਆਂ ਨੇ ਜੁਗਾਂ ਜਗੰਤਰਾਂ ਤੋਂ 1606 ਚ ਇਹਦੀ ਸਥਾਪਨਾ ਹੋਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਉਦੋਂ ਤੋਂ ਹੁਣ ਤੱਕ ਕਈ ਵਾਰੀ ਸਿੱਖ ਪੰਥ ਨੂੰ ਇਸ ਕਰਕੇ ਪ੍ਰਸ਼ਨ ਚਪਾਣਾ ਪਿਆ ਆਪਾਂ ਨੂੰ ਅਤੇ ਉਹਦੇ ਚੋਂ ਆਪਾਂ ਬੜੇ ਜੇਤੂ ਹੋ ਕੇ ਨਿਕਲੇ ਆ ਤੇ ਉਸੇ ਤਰੀਕੇ ਨਾਲ ਦੁਬਾਰਾ ਫੇਰ ਇੱਕ ਵਾਰੀ ਇਹਦੀ ਪੁਨਰ ਆਪਣੀ ਜਿਹੜੀ ਹੈ ਸਰਵਉੱਚਤਾ ਲਈ ਆਪਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਉਸ ਲਈ ਇਕਤਾ ਹੈ ਦੂਜਾ ਸ਼ਰੋਮਣੀ ਅਕਾਲੀ ਦਲ ਕੋਈ ਪਾਰਟੀ ਨਹੀਂ ਹੈ ਔਰ ਨਹੀਂ ਹੈ ਕਿਸੇ ਦੀ ਕੋਈ ਵਿਅਕਤੀਗਤ ਵਿਸ਼ੇਸ਼ ਦੀ ਇਹ ਕੋਈ ਜਾਤੀ ਜਿਦਾਦ ਹੈ ਸ਼ਰੋਮਣੀ ਅਕਾਲੀ ਦਲ ਤੁਸੀਂ ਆਪ ਇਹ ਦੇਖਦੇ ਹੋ ਵੀ ਇਹਨੇ ਪਿਛਲੇ 40 ਸਾਲਾਂ ਚ ਕਿੰਨੀ ਵਾਰੀ ਰਾਜ ਕੀਤਾ 5 ਸਾਲ 5 ਵਾਰੀ ਤਾਂ ਬਾਦਲ ਸਾਹਿਬ ਇਹ ਕਰਕੇ ਬਰਨਾਲਾ ਸਾਹਿਬ ਫਿਰ ਲక్ష్మణ ਸਿੰਘ ਗਿੱਲ ਜੀ ਹੋਗੇ ਫਿਰ ਆਪਣੇ ਜਸਟਿਸ ਗੁਰਨਾਮ ਸਿੰਘ ਜੀ ਹੋਗੇ ਕਿੰਨੀ ਵਾਰੀ ਸੰਗਤ ਨੇ ਅਸ਼ੀਰਵਾਦ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਰਿਜ਼ਲਟ ਆ ਰਹੇ ਨੇ ਉਹ ਕਿਤੇ ਚੌਥੇ ਸਥਾਨ ਤੇ ਆ ਕਿਤੇ ਪੰਜਵੇਂ ਸਥਾਨ ਤੇ ਆ ਇਸ ਕਰਕੇ ਇਸ ਕਰਕੇ ਇਹਦੀ ਜਿਹੜੀ ਪੁਨਰ ਸੰਜੀਤੀ ਹੈ ਤੁਹਕੇ ਗਿਆਤਾ ਕਿਤੇ ਨਹੀਂ ਹੈ ਇਹ ਤਾਂ ਤੁਹਾਡੇ ਖੂਨ ਦੇ ਵਿੱਚ ਦੌੜ ਰਿਹਾ ਹੈ ਇਹ ਤਾਂ ਇੱਕ ਲਹਿਰ ਹੈ ਇਹ ਤਾਂ ਇੱਕ ਸੋਚ ਹੈ ਉਹਨੂੰ ਦੁਬਾਰਾ ਜਿਹੜਾ ਹੈਗਾ ਪੁਨਰ ਸੰਜੀਵ ਕਰਨ ਲਈ ਇਹਦੇ ਲਈ ਅਪਰਾਲਾ ਕੀਤਾ ਜਾਊਗਾ ਔਰ ਤੁਸੀਂ ਸਾਹ ਜਿਹੜੀ ਸਾਹ ਸੰਗਤ ਹੈ ਜਿਵੇਂ ਉਹਨਾਂ ਨੇ ਅੱਜ ਸਾਥ ਦਿੱਤਾ ਹੈ ਇੱਕ ਛੋਟੇ ਜਿਹੇ ਸਨੇਹ ਤੇ ਤੇ ਮੈਨੂੰ ਆਸ ਹੈ ਕਿ ਇਹ ਬਹੁਤ ਵੱਡਾ ਹੰਗਾਰਾ ਹਲਕੇ ਸਤਰਾਣੇ 'ਚ ਵੀ ਤੇ ਸਾਰੇ ਪੰਜਾਬ ਦੇ ਵਿੱਚ ਇਹ ਪ੍ਰਾਪਤ ਹੋਊਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਥ ਦੀ ਔਰ ਪੰਜਾਬੀਆਂ ਦੀ ਨਰੋਲ ਸਰਕਾਰ ਬਣੂ। ਲੋਕ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਹੈ ਹਲਕੇ ਦੇ ਲੋਕ ਵਜੂਸੀ ਤੁਹਾਡੇ ਜਾਣ ਤੋਂ ਬਾਅਦ ਕੀ ਪੀਲ ਹੈ ਹੁਣ? ਮਾਇੂਸਤਾ ਕਦੇ ਵੀ ਹੋਣਾ ਨਹੀਂ ਚਾਹੀਦਾ। ਕੋਈ ਵੀ ਤੁਸੀਂ ਆਪਣਾ ਗ੍ਰੰਥ ਜਾਂ ਕੋਈ ਵੀ ਤੁਸੀਂ ਪੜ੍ਹ ਲਓ ਸਾਰਿਆਂ ਦੇ ਵਿੱਚ ਇਹੀ ਆ ਵੀ ਹਰ ਹਾਲਾਤ ਦੇ ਵਿੱਚ ਆਪਾਂ ਨੇ ਚੜ੍ਹਦੀ ਕਲਾ 'ਚ ਰਹਿਣਾ ਹੁੰਦਾ ਹੈ। ਮੈਂ ਅੰਦਰ ਵੀ ਮਾਫੀ ਮੰਗੀ ਹੈ। ਮੈਂ ਅੱਜ ਫੇਰ ਤੁਹਾਨੂੰ ਦੁਬਾਰਾ ਤੁਹਾਡੇ ਸਾਹਮਣੇ ਆਹੀਂ ਸਾਰੇ ਹਲਕੇ ਤੋਂ ਇਸ ਗੱਲ ਦੀ ਮਾਫੀ ਮੰਗਦਾ ਹੈ ਕਿ ਪਹਿਲਾਂ ਜਿਵੇਂ ਕਹਿੰਦੇ ਨੇ ਵੀ ਜੇ ਤੁਸੀਂ ਬਹੁਤੇ ਖੁਸ਼ ਆ ਤਾਂ ਕਿਸੇ ਨਾਲ ਕੋਈ ਵਾਦਾ ਨਹੀਂ ਕਰਨਾ ਚਾਹੀਦਾ ਜੇ ਤੁਸੀਂ ਦੁਖੀ ਆ ਤਾਂ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ ਚਲੋ ਅਸੀਂ ਕੋਈ ਸਾਨੂੰ ਦੁੱਖ ਲੱਗਿਆ ਹੋਊਗਾ ਸਾਡੇ ਤੋਂ ਇਹ ਗਲਤ ਹੋ ਗਿਆ ਹੋਊਗਾ ਵੀ ਅਸੀਂ ਦੁਬਾਰਾ ਅਸੀਂ ਮਹਾਲੀ ਚਲੇ ਗਏ ਸੀ ਪਰ ਅਸੀਂ ਡਟ ਕੇ ਇੱਥੇ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਔਰ ਇੱਕ ਜਿਹੜਾ ਆਪਸੀ ਭਾਈਚਾਰਾ ਹੈ ਪੰਜਾਬੀਆਂ ਦਾ ਇਹਨੂੰ ਪੂਰਾ ਇੱਕ ਇੱਕ ਇਹਦਾ ਜਿਹਨੂੰ ਕਹਿੰਦੇ ਨੇ ਆਪਾਂ ਗੱਟ ਜੋੜ ਹੈ ਜਿਹੜਾ ਇਹਨੂੰ ਟਕੜਾ ਕਰਨ ਦੇ ਲਈ ਅਸੀਂ ਇਦੇ ਲਈ ਸਾਰੇ ਜਿਹੜੇ ਹੈਗੇ ਨੇ ਯਤਨ ਕਰਾਂਗੇ ਅਸੀਂ ਆਪਣੀ ਬਹੁਤ ਸ਼ਤਰਾਣਾ ਵਿੱਚ ਵਧੀਆ ਰਣਨੀਤੀ ਦੀ ਰਣਨੀਤੀ ਅੱਜ ਤਾਂ ਸਿਰਫ ਗੁਰੂ ਦਾ ਉਹ ਆਠਸਰਾ ਲਿਆ ਜੀ ਹਲੇ ਤਾਂ ਉਸ ਉੱਚਾਪ ਹੈ ਜੀ ਰਣਨੀਤੀ ਆਲਾ ਤਾਂ ਹਲੇ ਤਾਂ ਸਿਰਫ ਗੁਰੂ ਦੇ ਗੁਰੂ ਵੱਲ ਨੂੰ ਹੀ ਧਿਆਨ ਹੈ ਜੀ ਪਹਿਲੇ ਜੀ ਸਾਹਿਬ ਬਹੁਤ ਬਹੁਤ ਧੰਨਵਾਦ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਡੀਟੀਓ ਸਾਹਿਬ ਜੋ ਕਿ ਦੁਬਾਰਾ ਆਏ ਜ ਮੈਂ ਤਾਂ ਕਾਫੀ ਵੇ 32 ਸਾਲਾਂ ਤੋਂ ਬਾਹਰ ਬੈਲਜੀਅਮ ਵਿੱਚ ਰਹਿਣਾ ਪਰ ਅਫਸੋਸ ਇਹ ਆ ਕਿ ਅੱਜ ਤੱਕ ਕਦੀ ਵੀ ਸਿੱਖਾਂ ਦੀ ਕੋਈ ਸੁਣਵਾਈ ਨਹੀਂ ਹੋਈ ਗਈ ਕਿਉਂਕਿ ਇਸ ਇਸ ਭਾਰਤ ਨੂੰ ਆਜ਼ਾਦ ਕਰਾਉਣ ਵਾਲੇ ਸਿੱਖ ਜੋ ਕਿ 90% ਕੁਰਬਾਨੀਆਂ ਦੇ ਕੇ ਲੇਕਿਨ ਸਾਨੂੰ ਉਸ ਆਜ਼ਾਦੀ ਦਾ ਅੱਜ ਤੱਕ ਕਦੀ ਵੀ ਮਾਣ ਹਾਸਲ ਨਹੀਂ ਹੋਇਆ ਅਸੀਂ ਹਮੇਸ਼ਾ ਹੀ ਭੋਲੇ ਲੋਕ ਆ ਅਸੀਂ ਜਿਹੜੇ ਪੋਲਿਟਿਕਸ ਲੋਕ ਨੇ ਉਹਨਾਂ ਦੀ ਗੱਲਾਂ ਚਾਉਂਦੇ ਆ ਪਰ ਅਫਸੋਸ ਇਹ ਆ ਕਿ ਸਾਡੇ ਨਾਲ ਹਮੇਸ਼ਾ ਹੀ ਵਿਤਕਰੇ ਹੋਏ ਨੇ ਮੈਂ ਇਹੀ ਬੇਨਤੀ ਹੁਣ ਡੀਟੀਓ ਸਾਹਿਬ ਨੂੰ ਕਰਾਂਗਾ ਕਿ ਅੱਜ ਤੁਸੀਂ ਵੇਖੋ ਕਿ ਲੋਕਾਂ ਨੇ ਤੁਹਾਨੂੰ ਕਿੰਨਾ ਵੱਡਾ ਹੰਗਾਰਾ ਦਿੱਤਾ ਹੈ ਇੱਕ ਛੋਟੇ ਜਿਹੇ ਸੱਜੇ ਦੇ ਉੱਤੇ ਦੁਨੀਆ ਇਕੱਠੀ ਹੋਈ ਹੈ ਇਸ ਵੇ ਬੇਨਤੀ ਕਰਦਾ ਕਿ ਜਰੂਰ ਤੁਸੀਂ ਇਹਨਾਂ ਲੋਕਾਂ ਦੀ ਪੁਕਾਰ ਸੁਣੋ ਜੋ ਇਹਨਾਂ ਨੂੰ ਚਾਹੀਦਾ ਉਹ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ